ਹਲੇ ਇਹ ਤਾਂ ਆਪਣਾ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਗਲੀ ਪੀੜ੍ਹੀ ਹੋਣ ਵਾਲੀ ਆ ਰਹੀ ਆ ਨਾ, ਉਹ ਬਹੁਤ ਖਤਰਨਾਕ ਸਮਾਂ ਹੋ ਜਾਊਗਾ। ਆਉਣ ਵਾਲੇ ਦਸ ਪੰਦਰਾਂ ਸਾਲ ਬਾਅਦ ਜਿਹੜੇ ਹੁਣ ਦਸ ਸਾਲ ਦੇ ਬੱਚੇ, ਉਹ ਪੱਚੀ ਸਾਲ ਦੇ ਜਦੋਂ ਹੋਣਗੇ, ਉਹ ਬਹੁਤ ਭਿਆਨਕ ਸਮਾਂ ਹੋਊਗਾ।
ਹੁਣ ਅਸੀਂ ਖਾਂਦੇ ਹਾਂ ਹੋਟਲਾਂ 'ਚ, ਉੱਥੇ ਜਿਹੜੀ ਰੋਟੀ ਖਾਂਦੇ ਮੈਦੇ ਦੀਆਂ, ਲੱਗਦਾ ਇਹ ਵੀ ਜਿਹੜਾ ਖਾਡਾ ਸਾਡਾ ਹੋਟਲਾਂ ਦਾ ਖਾਣਾ ਆ, ਇਹ ਸਾਡਾ ਬਾਡੀ ਨੂੰ ਅਫੈਕਟਡ ਕਰ ਰਿਹਾ ਬਹੁਤ।
ਤੁਸੀਂ ਇੱਕ ਹੋਰ ਧਿਆਨ ਰੱਖੋ ਵੀ ਜਦੋਂ ਆਪਾਂ ਘਰੇ ਚੀਜ਼ ਬਣਾਉਂਦੇ ਆ, ਉਹਨੂੰ ਦੂਜੇ ਤੀਜੇ ਦਿਨ ਉੱਲੀ ਲੱਗ ਜਾਂਦੀ ਹੈ ਜਾਂ ਕੀੜੇ ਮਕੌੜੇ ਖਾਣ ਲੱਗ ਜਾਂਦੇ ਆ। ਜਿਹੜਾ ਕੰਪਨੀ ਦਾ ਫੂਡ ਬਣਿਆ ਹੋਇਆ, ਉਹਨੂੰ ਤਾਂ ਕੀੜੇ ਮਕੌੜੇ ਵੀ ਨਹੀਂ ਖਾਂਦੇ। ਦੇਖਿਆ ਤੁਸੀਂ, ਨੋਟ ਕਰਕੇ ਦੇਖੋ, ਤੁਸੀਂ ਘਰੇ ਕੋਈ ਚੀਜ਼ ਤਿਆਰ ਕਰ ਲਓ, ਬਿਸਕੁਟ ਤਿਆਰ ਕਰ ਲਓ, ਉਹਨੂੰ ਚੌਥੇ ਪੰਜਵੇਂ ਦਿਨ ਉੱਲੀ ਖਾ ਜਾਊਗੀ। ਤੇ ਕੰਪਨੀ ਵਾਲੇ ਬਿਸਕੁਟ ਨੂੰ ਪੰਜਵੇਂ ਦਿਨ ਉੱਲੀ ਕਿਉਂ ਨਹੀਂ ਲੱਗਦੀ, ਉਹਨੂੰ ਕੀੜੇ ਕਿਉਂ ਨਹੀਂ ਖਾਂਦੇ? ਕਾਰਨ ਇਹ ਆ ਕਿ ਉਹਦੇ ਵਿੱਚ ਹਾਰਡ ਕੈਮੀਕਲ ਨੇ, ਕੀੜੇ ਉਹਨੂੰ ਮੂੰਹ ਨਹੀਂ ਲਾਉਂਦੇ।
ਸੋ ਸਾਡੇ ਨਾਲ ਨੇ ਐਚ ਐਸ ਬਾਵਾ ਵੈਦ, ਜਿਹੜੇ ਕਿ ਜਿਨ੍ਹਾਂ ਨੂੰ ਲੋਕਾਂ ਨੇ ਇੱਕ ਪਿਆਰ ਦਾ ਨਾਂ ਵੀ ਦੇ ਦਿੱਤਾ, ਕਾੜੇ ਵਾਲੇ ਬਾਬਾ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਆ ਕਿ ਜਿੱਦਾਂ ਮੈਂ ਅਸੀਂ ਦੇਖ ਰਹੇ ਹਾਂ, ਬੜੇ ਪੇਸ਼ੈਂਟ ਆ ਰਹੇ ਨੇ, ਹਾਰਟ ਦੇ ਪੇਸ਼ੈਂਟ ਨੇ, ਕਿਸੇ ਦੀਆਂ ਨਾੜਾਂ ਬਲੌਕੇਜ ਨੇ, ਕਿਸੇ ਦੀਆਂ ਲੱਤਾਂ ਦੀਆਂ, ਕੀ ਵਜ੍ਹਾ ਕੀ ਰਹਿੰਦੀ ਹੈ ਕਿ ਸਾਡਾ ਖਾਣ ਪਾਣ ਇਦਾਂ ਦਾ ਹੋ ਗਿਆ ਹੈ ਵੀ ਜਿਹੜੀ ਇਦਾਂ ਦੀ ਪ੍ਰੋਬਲਮ ਜਿਹੜੀਆਂ ਬ- ਆਮ ਇਨਸਾਨ ਨੂੰ ਜਿਹੜੀਆਂ ਲੱਗ ਰਹੀਆਂ?
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਦਾ ਰੀਜ਼ਨ ਹੀ ਇਹੀ ਆ ਕਿ ਲੋਕਾਂ ਦਾ ਹਰ ਖਾਣ ਪੀਣ ਇੱਕ ਨਹੀਂ ਹੈਗਾ ਵੀ ਚਲੋ ਥੋੜ੍ਹਾ ਬਹੁਤਾ ਚੇਂਜ ਹੋ ਗਿਆ ਹੈ, ਲੋਕਾਂ ਨੇ ਪੂਰਾ ਕਲਚਰ ਹੀ ਚੇਂਜ ਕਰਤਾ ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ, ਹਲੇ ਇਹ ਤਾਂ ਆਪਣਾ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਗਲੀ ਪੀੜ੍ਹੀ ਹੋਣ ਵਾਲੀ ਆ ਰਹੀ ਆ ਨਾ, ਉਹ ਬਹੁਤ ਖਤਰਨਾਕ ਸਮਾਂ ਹੋ ਜਾਊਗਾ।
ਜੀ, ਹਾਂਜੀ, ਜੀ ਜੀ
ਕਿਉਂਕਿ ਉਹ ਤਾਂ ਬਰਗਰ ਪੀਜ਼ਿਆਂ ਤੋਂ, ਕੁਰਕਰਿਆਂ ਤੋਂ, ਬਿਸਕੁਟਾਂ ਤੋਂ ਬਿਨਾਂ ਉਹਨਾਂ ਦਾ ਜੀਵਨ ਹੀ ਨਹੀਂ ਸ਼ੁਰੂ ਹੋ ਰਿਹਾ, ਦਿਨ ਹੀ ਉੱਥੋਂ ਸ਼ੁਰੂ ਹੁੰਦਾ ਉਹਨਾਂ ਦਾ।
ਜੀ,
ਠੀਕ ਹੈ, ਆਉਣ ਵਾਲਾ ਸਮਾਂ ਉਹਨਾਂ ਦਾ ਜ਼ਿਆਦਾ ਖਤਰਨਾਕ ਹੋਊਗਾ। ਇਹ ਤਾਂ ਕੁਛ ਵੀ ਨਹੀਂ ਹਾਲਾਤ ਹੈਗੇ। ਆਉਣ ਵਾਲੇ ਦਸ ਪੰਦਰਾਂ ਸਾਲ ਬਾਅਦ ਜਿਹੜੇ ਹੁਣ ਦਸ ਸਾਲ ਦੇ ਬੱਚੇ, ਉਹ ਪੱਚੀ ਸਾਲ ਦੇ ਜਦੋਂ ਹੋਣਗੇ, ਉਹ ਬਹੁਤ ਭਿਆਨਕ ਸਮਾਂ ਹੋਊਗਾ।
ਇੱਕ ਉਹ ਵੀ ਜਿੱਦਾਂ ਆਪਾਂ ਕ- ਪਹਿਲਾਂ ਨੈਚੁਰਲ ਖਾਣਾ ਹੁੰਦਾ ਸੀ ਘਰ ਦਾ, ਤਵੇ ਦਾ, ਅ, ਘਰ ਮ- ਬੇਬੇ ਦੇ ਹੱਥ ਦੀਆਂ ਪੱਕੀਆਂ ਰੋਟੀਆਂ ਕਹਿੰਦੇ ਹੁੰਦੇ ਸੀ, ਉਹ ਜਿਹੜੀਆਂ ਹੁੰਦੀਆਂ ਸੀਗੀਆਂ। ਹੁਣ ਅਸੀਂ ਖਾਂਦੇ ਹਾਂ ਹੋਟਲਾਂ 'ਚ, ਉੱਥੇ ਜਿਹੜੀ ਰੋਟੀ ਖਾਂਦੇ ਮੈਦੇ ਦੀਆਂ, ਲੱਗਦਾ ਇਹ ਵੀ ਜਿਹੜਾ ਖਾਡਾ ਸਾਡਾ ਹੋਟਲਾਂ ਦਾ ਖਾਣਾ ਆ, ਇਹ ਸਾਡਾ ਬਾਡੀ ਨੂੰ ਅਫੈਕਟਡ ਕਰ ਰਿਹਾ ਬਹੁਤ। ਮੈਦਾ ਖਾਸ ਤੌਰ ਤੇ।
ਦੇਖੋ ਜੀ, ਪਤਾ ਕੀ ਹੈ, ਮੈਦੇ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਨਾ, ਜਿੰਨਾ ਵੀ ਫੂਡ ਬਣ ਰਿਹਾ ਹੈਗਾ ਆ, ਪਹਿਲੀ ਗੱਲ ਤਾਂ ਜਿੰਨਾ ਵੀ ਰੈਡੀਮੇਡ ਫੂਡ ਹੈ, ਤੁਸੀਂ ਇੱਕ ਹੋਰ ਧਿਆਨ ਰੱਖੋ ਵੀ ਜਦੋਂ ਆਪਾਂ ਘਰੇ ਚੀਜ਼ ਬਣਾਉਂਦੇ ਆ, ਉਹਨੂੰ ਦੂਜੇ ਤੀਜੇ ਦਿਨ ਉੱਲੀ ਲੱਗ ਜਾਂਦੀ ਹੈ ਜਾਂ ਕੀੜੇ ਮਕੌੜੇ ਖਾਣ ਲੱਗ ਜਾਂਦੇ ਆ।
ਹੂੰ ਜੀ, ਹੂੰ ਬਿਲਕੁਲ।
ਜਿਹੜਾ ਕੰਪਨੀ ਦਾ ਫੂਡ ਬਣਿਆ ਹੋਇਆ, ਉਹਨੂੰ ਤਾਂ ਕੀੜੇ ਮਕੌੜੇ ਵੀ ਨਹੀਂ ਖਾਂਦੇ।
ਹੂੰ ਕਹਿੰਦੇ
ਦੇਖਿਆ ਤੁਸੀਂ, ਨੋਟ ਕਰਕੇ ਦੇਖੋ, ਤੁਸੀਂ ਘਰੇ ਕੋਈ ਚੀਜ਼ ਤਿਆਰ ਕਰ ਲਓ, ਬਿਸਕੁਟ ਤਿਆਰ ਕਰ ਲਓ, ਉਹਨੂੰ ਚੌਥੇ ਪੰਜਵੇਂ ਦਿਨ ਉੱਲੀ ਖਾ ਜਾਊਗੀ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਆ ਜਾਂਦੀ ਹੈ।
ਤੇ ਕੰਪਨੀ ਵਾਲੇ ਬਿਸਕੁਟ ਨੂੰ ਪੰਜਵੇਂ ਦਿਨ ਉੱਲੀ ਕਿਉਂ ਨਹੀਂ ਲੱਗਦੀ, ਉਹਨੂੰ ਕੀੜੇ ਕਿਉਂ ਨਹੀਂ ਖਾਂਦੇ?
ਹੂੰ
ਕਾਰਨ ਇਹ ਆ ਕਿ ਉਹਦੇ ਵਿੱਚ ਹਾਰਡ ਕੈਮੀਕਲ ਨੇ, ਕੀੜੇ ਉਹਨੂੰ ਮੂੰਹ ਨਹੀਂ ਲਾਉਂਦੇ,
ਕੈਮੀਕਲ। ਹੂੰ।
ਬੰਦਾ ਉਹਨੂੰ ਖਾਂਦਾ।
ਹੂੰ।